ਇਹ ਦੇਖੋ ਜੀ, ਜਿਹੜੀ ਹੈ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ ਤੇ ਮਾਨਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਹੇਠ ਇਹ ਜਿਹੜਾ ਅਭਿਆਨ ਚੱਲ ਰਿਹਾ, ਸੰਪੂਰਨਤਾ ਅਭਿਆਨ, ਇਹ ਜਿਹੜਾ ਪਿਛਲੇ ਅ, ਸਾਲ ਡੇਢ ਸਾਲ ਤੋਂ ਚੱਲ ਰਿਹਾ। ਹੁਣ ਜਿਹੜਾ ਹੈ ਅਸੀਂ ਇਹਦੀ ਸੰਪੂਰਨਤਾ ਵੱਲ ਵਧ ਰਹੇ ਹਾਂ ਤੇ ਸਾਡਾ ਇਹ ਟੀਚਾ ਹੈ ਕਿ ਤੀਹ ਸਤੰਬਰ ਤੱਕ ਅਸੀਂ ਇਸ ਨੂੰ ਮੁਕੰਮਲ ਰੂਪ ਦੇ ਵਿੱਚ ਜੋ ਜੋ ਸਾਡੇ ਟੀਚੇ ਨੇ ਉਹਨਾਂ ਨੂੰ ਪੂਰਾ ਕਰੀਏ। ਉਸ ਦੇ ਤਹਿਤ ਅੱਜ ਅ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ ਦੇ ਵਿੱਚ ਅਸੀਂ ਅੱਜ ਇਹ ਸੰਪੂਰਨਤਾ ਅਭਿਆਨ ਜਿਹੜਾ ਇੱਥੇ ਇੱਕ ਆਰਗੇਨਾਈਜ਼ ਕੀਤਾ। ਉਹਦੇ ਵਿੱਚ ਸਾਡੇ ਅ, ਅ, ਜਿੱਦਾਂ ਖੇਤੀਬਾੜੀ ਡਿਪਾਰਟਮੈਂਟ ਹੈ, ਬਾਲ ਵਿਕਾਸ ਡਿਪਾਰਟਮੈਂਟ ਹੈ, ਬੀਡੀਓ ਸਾਹਿਬ ਤਾਂ ਚਲੋ ਮੇਨ ਇਹਨਾਂ ਦੇ ਨੋਡਲ ਅਫੀਸਰ ਨੇ, ਇਹਨਾਂ ਦਾ ਡਿਪਾਰਟਮੈਂਟ ਆ ਗਿਆ, ਤਾਂ ਸੋਇਲ ਦਾ ਜਿਹੜਾ ਸੀ ਉਹ ਟੈਸਟਿੰਗ ਵਗੈਰਾ ਜਿਹੜਾ ਅ, ਕਰ ਰਿਹਾ ਉਹ ਐਗਰੀਕਲਚਰ ਡਿਪਾਰਟਮੈਂਟ ਆ ਗਿਆ। ਉਹਨਾਂ ਵੱਲੋਂ ਸਾਰਿਆਂ ਵੱਲੋਂ ਅੱਜ ਇੱਥੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ ਲੋਕਾਂ ਨੂੰ ਤੇ ਜ- ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤਾਂ ਕਿ ਜਿਹੜੀ ਆ ਆਪਣੇ ਪ- ਲੋਕਾਂ ਨੂੰ, ਕਿਸਾਨਾਂ ਨੂੰ, ਦੇਖੋ ਜਿੱਦਾਂ ਆਪਾਂ ਮੇਨ ਦੇਖ ਲਈਏ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਸਾਡੀ ਸੋਇਲ ਦੇ ਵਿੱਚ ਕਿਸ ਚੀਜ਼ ਦੀ ਕਮੀ ਹੈ, ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਆਪਾਂ ਐਵੇਂ ਹੀ ਜਿਹੜਾ ਅੰਦਾਜ਼ੇ ਨਾਲ ਖਾਦਾਂ ਪਾਈ ਜਾ ਰਹੇ ਹਾਂ। ਉਸ ਦੇ ਲਈ ਜਿਹੜਾ ਬਹੁਤ ਵਧੀਆ ਇਹ ਆਪਣੇ ਮੋਗਾ ਡਿਸਟ੍ਰਿਕਟ ਦੇ ਵਿੱਚ ਅੱਜ ਇੱਕ ਲੈਬ ਦਾ ਵੀ ਉਦਘਾਟਨ ਹੋਣ ਜਾ ਰਿਹਾ। ਮਾਨਯੋਗ ਖੇਤੀਬਾੜੀ ਮੰਤਰੀ ਸਾਹਿਬ ਉਸ ਦਾ ਉਦਘਾਟਨ ਕਰਨਗੇ ਤੇ ਉੱਥੇ ਜਿਹੜੇ ਨੇ ਖੇਤੀਬਾੜੀ ਡਿਪਾਰਟਮੈਂਟ ਵੱਲੋਂ ਹੈ ਪੱਚੀ ਸੌ ਦੇ ਕਰੀਬ ਟੈਸਟਾਂ ਦਾ ਜਿਹੜਾ ਟੀਚਾ ਰੱਖਿਆ ਗਿਆ, ਉਹਦੇ ਵਿੱਚ ਸੋਇਲ ਦੇ ਟੈਸਟ ਕੀਤੇ ਜਾਣਗੇ। ਇਸ ਤੋਂ ਇਲਾਵਾ ਹੋਰ ਸੀ ਕਿ ਹੈਲਥ ਡਿਪਾਰਟਮੈਂਟ ਦੇ ਵੱਲੋਂ ਤੇ ਬਾਲ ਵਿਕਾਸ ਅ, ਵਿਭਾਗ ਦੇ ਵੱਲੋਂ ਜਿਹੜਾ ਬੱਚੇ ਹੈ, ਛੋਟੇ ਬੱਚੇ ਆ ਗਏ ਜਾਂ ਗਰਭਵਤੀ ਮਹਿਲਾਵਾਂ ਆ ਗਈਆਂ, ਉਹਨਾਂ ਦੇ ਲਈ ਕਿੱਦਾਂ ਦਾ ਪੋਸ਼ਣ ਚਾਹੀਦਾ ਹੈ, ਉਹਨਾਂ ਨੂੰ ਮਤਲਬ ਸਮ- ਜਿਹੜੀ ਵਧੀਆ ਸਿਹਤ ਹੋ ਸਕੇ ਉਹਨਾਂ ਦੀ, ਬੱਚਿਆਂ ਦੀ ਅੱਛੀ ਸਿਹਤ ਹੋ ਸਕੇ, ਉਹਦੇ ਲਈ ਲੋਕਾਂ ਨੂੰ ਜਾਗਰੂਕ ਕੀਤਾ। ਤੇ ਨਾਲ ਹੀ ਅ, ਜਿਹੜਾ ਆਪਣੇ ਅ, ਸਕੂਲਾਂ ਦੇ ਬੱਚੇ ਹੈ, ਹੋਰ ਹੈ, ਉਹਨਾਂ ਨੂੰ ਅੱਛੀ ਸਿਹਤ, ਅੱਛੀ ਵਿੱਦਿਆ ਮਿਲ ਸਕੇ, ਉਹਦੇ ਲਈ ਅਸੀਂ ਜਿਹੜਾ ਉਪਰਾਲਾ ਕਰ ਰਹੇ ਹਾਂ। ਬੀਪੀਓ ਸਾਹਿਬ ਨੇ, ਉਹਨਾਂ ਦੇ ਇੱਕ ਸਕੂਲ ਦੇ ਮੈਡਮ ਨੇ, ਉਹਨਾਂ ਨੇ ਬੜੇ ਅੱਛੇ ਮਤਲਬ ਮਾਡਲ ਬਣਾਏ ਹੋਏ ਨੇ ਬੱਚਿਆਂ ਨੂੰ ਸਿਖਾਉਣ ਲਈ, ਅੱਛੀ ਜਿਹੜੀ ਸਿੱਖਿਆ ਤਾਂ ਕਿ ਬੱਚਿਆਂ ਨੂੰ ਦਿੱਤੀ ਜਾ ਸਕੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਜਿਹੜਾ ਹੈ ਇਸ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਜਿਹੜਾ ਆਪਣਾ ਕੰਮ ਕਰਾਂਗੇ ਤੇ ਪੂਰੀ ਤਰ੍ਹਾਂ ਕਾਮਯਾਬ ਹੋਵਾਂਗੇ। ਇਸ ਤੋਂ ਇਲਾਵਾ ਇੱਕ ਪਿੰਡਾਂ ਦੇ ਵਿੱਚ ਜਿਹੜੀਆਂ ਲੇਡੀਜ਼ ਨੇ ਉਹ ਉਹ ਵੀ ਕਮਾ ਸਕਣ, ਉਹਨਾਂ ਦੇ ਲਈ ਅਸੀਂ ਸੈਲਫ ਹੈਲਪ ਗਰੁੱਪ ਜਿਹੜੇ ਆ ਬਣਾ ਰਹੇ ਹਾਂ। ਉਹਨਾਂ ਨੂੰ ਸਰਕਾਰ ਵੱਲੋਂ ਜਿਹੜੇ ਫੰਡਸ ਵਗੈਰਾ ਆ ਰਹੇ ਨੇ, ਇਸ ਤੋਂ ਇਲਾਵਾ ਬੈਂਕ ਵੀ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਾ ਰਹੇ ਨੇ ਤਾਂ ਕਿ ਜਿਹੜਾ ਹੈ ਅਸੀਂ ਹਰ ਜਿਹੜੀ ਲੇਡੀ ਹੈ, ਹਰ ਔਰਤ ਹੈ ਜਾਂ ਕੋਈ ਹੈਂਡੀਕੈਪ ਪਰਸਨ ਹੈ, ਚਾਹੇ ਉਹ ਜੈਂਟਸ ਹੈ, ਉਹ ਵੀ ਜਿਹੜੀ ਆਪਣੀ ਹੈ ਆਜੀਵਿਕਾ ਹੈ ਜਿਹੜੀ ਉਹ ਕਮਾ ਸਕਣ। ਤੇ ਬਹੁਤ ਵਧੀਆ ਸਾਡਾ ਅੱਜ ਦਾ ਇਹ ਪ੍ਰੋਗਰਾਮ ਰਿਹਾ, ਪੂਰੀ ਤਰ੍ਹਾਂ ਸਫਲ ਰਿਹਾ ਤੇ ਅਸੀਂ ਤੀਹ ਸਤੰਬਰ ਤੱਕ ਆਪਣੇ ਜਿਹੜੇ ਮਿੱਥੇ ਹੋਏ ਟੀਚੇ ਨੇ ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਪ੍ਰਾਪਤ ਕਰਾਂਗੇ। ਤੇ ਸਾਡੇ ਸਾਰੇ ਮਹਿਕਮਿਆਂ ਦਾ ਬੜਾ ਅੱਛਾ ਯੋਗਦਾਨ ਹੈ ਇਹਦੇ ਵਿੱਚ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ। ਬੀਡੀਓ ਸਾਹਿਬ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦੀ ਹਾਂ, ਇਹ ਇਸ ਦੇ ਨੋਡਲ ਇੰਚਾਰਜ ਨੇ।
ਅ, ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅ, ਬਲਾਕ ਨਿਹਾਲ ਸਿੰਘ ਵਾਲਾ ਨੂੰ ਨੀਤੀ ਆਯੋਗ ਵੱਲੋਂ ਐਸਪੀਰੇਸ਼ਨਲ ਬਲਾਕ ਘੋਸ਼ਿਤ ਕੀਤਾ ਗਿਆ ਸੀਗਾ ਔਰ ਉਸ ਤਹਿਤ ਜਿਹੜੀ ਅਸੀਂ ਸਕੂਲਾਂ ਦੇ ਵਿੱਚ ਬੈਸਟ ਪ੍ਰੈਕਟਿਸ ਕਰਵਾਉਣ ਲਈ ਸੰਕਲਪ ਸਪਤਾਹ ਵੀ ਮਨਾਇਆ ਸੀ। ਇਸ ਤੋਂ ਬਾਅਦ ਅਸੀਂ ਸੀਮਤ ਸਾਧਨਾਂ ਨਾਲ ਆਪਣੇ ਬਲਾਕ ਨੂੰ ਅੱਗੇ ਲਿਜਾਣ ਲਈ ਬਹੁਤ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਹਾਂ। ਜਿੰਨੇ ਵੀ ਮੇਰੇ ਅਧਿਆਪਕ ਹਨ, ਉਹ ਬ- ਅਲੱਗ-ਅਲੱਗ ਆਪਣੇ ਮਾਡਲ ਬਣਾ ਕੇ, ਆਪਣੇ ਵੇਸਟੇਜ ਚੀਜ਼ਾਂ ਤੋਂ ਟੀਐਲਐਮ ਆਦਿ ਬਣਾ ਕੇ ਬੱਚਿਆਂ ਨੂੰ ਬੈਸਟ ਪ੍ਰੈਕਟਿਸ ਕਰਾਉਂਦੇ ਆ, ਜਿਹਦੇ ਨਾਲ ਬੱਚੇ ਜਲਦੀ ਪਿਕਅਪ ਕਰ ਰਹੇ ਹੈ ਔਰ ਅਸੀਂ ਜਲਦੀ ਹੀ ਇਸ ਨੂੰ ਓਵਰਕਮ ਕਰਾਂਗੇ। ਚਾਰ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਜਿਹੜਾ ਸੰਪੂਰਨਤਾ ਅਭਿਆਨ ਹੈ, ਇਸ ਦੇ ਵਿੱਚ ਅਸੀਂ ਕੋਸ਼ਿਸ਼ ਹੈ ਕਿ ਜਲਦੀ ਹੀ ਇਸ ਨੂੰ ਜਿਹੜੇ ਵੀ ਨੀਤੀ ਆਯੋਗ ਵੱਲੋਂ ਟਾਰਗੇਟ ਦਿੱਤੇ ਗਏ ਹਨ, ਉਹ ਪੂਰੇ ਕਰਾਂਗੇ। Thanks.
ਅ, ਮੈਂ ਗੁਰਮੀਤ ਸਿੰਘ ਕਾਲੋਂ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਨਿਹਾਲ ਸਿੰਘ ਵਾਲਾ। ਜੋ ਭਾਰਤ ਸਰਕਾਰ ਵੱਲੋਂ ਨੀਤੀ ਆਯੋਗ ਮਹਿਕਮੇ ਦੀ ਸਹਾਇਤਾ ਦੇ ਨਾਲ ਐਸਪੀਰੇਸ਼ਨ ਬਲਾਕ ਸਾਡਾ ਬਲਾਕ ਨਿਹਾਲ ਸਿੰਘ ਵਾਲਾ ਚੁਣਿਆ ਗਿਆ ਸੀਗਾ, ਉਸ ਦੇ ਸਬੰਧ ਦੇ ਵਿੱਚ ਮਾਨਯੋਗ ਅ, ਡਿਪਟੀ ਕਮਿਸ਼ਨਰ ਮੋਗਾ ਤੇ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਅ, ਚਾਲੀ ਇੰਡੀਕੇਟਰਾਂ ਦੇ ਜਿਹੜਾ ਲਗਭਗ ਕੰਮ ਕੀਤਾ ਗਿਆ ਪਿਛਲੇ ਸਮੇਂ ਦੇ ਦੌਰਾਨ। ਹੁਣ ਇਸ ਵੇਲੇ ਜਿਹੜਾ ਹੈਗਾ ਸੰਪੂਰਨਤਾ ਅਭਿਆਨ ਅੱਜ ਦੀ ਤਰੀਕ ਤੋਂ ਸ਼ੁਰੂ ਹੋ ਰਿਹਾ ਐਂਡ ਇਹ ਤੀਹ ਸਤੰਬਰ ਤੱਕ ਜਿਹੜਾ ਸੰਪੂਰਨਤਾ ਅਮ, ਅਭਿਆਨ ਜਿਹੜਾ ਚੱਲੇਗਾ। ਇਸ ਵਿੱਚ ਚਾਰ ਮਹਿਕਮੇ, ਛੇ ਇੰਡੀਕੇਟਰ ਜਿਹੜੇ ਲਏ ਗਏ ਹੈਗੇ ਆ। ਉਹਨਾਂ ਤੇ ਮਹਿਕਮਿਆਂ ਦੀ ਸਹਿਯੋਗ ਦੇ ਨਾਲ ਇਹਨਾਂ ਛੇ ਇੰਡੀਕੇਟਰ ਦੇ ਵਿੱਚ ਜੇ ਕੋਈ ਲੈਪਸ ਹੈਗਾ ਤੇ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ ਜੀ। ਸੰਪੂਰਨਤਾ ਅਭਿਆਨ ਦਾ ਮੇਨ ਮੋਟੋ ਹੈਗਾ ਜੀ, ਇਹਦੇ ਵਿੱਚ ਜਿਵੇਂ ਹੈਲਥ ਡਿਪਾਰਟਮੈਂਟ ਦੇ ਕੋਲ ਜਿਹੜੇ ਹੈਗੇ ਆ, ਅਮ, ਜਿਵੇਂ ਅ, ਪਿੰਡਾਂ ਦੇ ਵਿੱਚ ਚੈਕਿੰਗ ਕਰਨੀ ਹੈ ਬੀਪੀ ਵਗੈਰਾ ਦੀ, ਸ਼ੂਗਰ ਵਗੈਰਾ ਦੀ, ਤਾਂ ਜੋ ਬਿਮਾਰੀ ਦਾ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਵੇ, ਕੋਈ ਗੰਭੀਰ ਬਿਮਾਰੀ ਦੇ ਵਿੱਚ ਨਾ ਫਸਣ, ਉਹਨਾਂ ਦੀ ਚੈਕਿੰਗ ਹੋ ਗਈ। ਜਿਵੇਂ ਗਰਭਵਤੀ ਔਸ- ਔਰਤਾਂ ਹੋ ਗਈਆਂ, ਉਹਨਾਂ ਦੀ ਚੈਕਿੰਗ ਹੈ। ਸੋ ਸਪਲੀਮੈਂਟਰੀ ਨਿਊਟ੍ਰੀਸ਼ਨ ਜਾਂ ਇਮਿਊਨਾਈਜੇਸ਼ਨ ਵਗੈਰਾ ਤੇ ਕੰਮ ਕਰਨਾ, ਇਹ ਹੈਲਥ ਡਿਪਾਰਟਮੈਂਟ ਐਂਡ ਇਸਤਰੀ ਵਿਕਾਸ ਪ੍ਰੋਗਰਾਮ ਦੀ ਸਹਾਇਤਾ ਦੇ ਨਾਲ ਜਿਹੜੇ ਚਲਾਇਆ ਜਾ ਰਿਹਾ ਆ। ਇਸੇ ਤਰ੍ਹਾਂ ਹੀ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜਿਹੜਾ ਜੇ ਅਸੀਂ ਆਪਣੀ ਸਿਹਤ ਦਾ ਖਿਆਲ ਰੱਖੇ ਰੱਖ ਰਹੇ ਹਾਂ ਤੇ ਸੋਇਲ ਦੀ ਅ, ਸਿਹਤ ਦਾ ਖਿਆਲ ਵੀ ਰੱਖਣਾ ਜ਼ਰੂਰੀ ਹੈ। ਇਸ ਕਰਕੇ ਸੋਇਲ ਟੈਸਟਿੰਗ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਚੱਲ ਰਿਹਾ ਆਲਰੇਡੀ। ਉਹਦੇ ਤੇ ਜਿਹੜੇ ਕਿਸਾਨ ਨੇ ਆਪਣੀ ਜ਼ਮੀਨ ਦਾ ਜਿਹੜਾ ਉਹ ਹੈਲਥ ਟੈਸਟ ਕਰਾਉਣਗੇ, ਸੋਇਲ ਟੈਸਟਿੰਗ ਕਰਾਉਣਗੇ ਤੇ ਜੇ ਕੋਈ ਨਿਊਟ੍ਰੀਸ਼ਨ ਵਗੈਰਾ ਦੀ ਲੋੜ ਹੈਗੀ ਹੈ, ਉਹ ਫਿਰ ਉਸੇ ਹਿਸਾਬ ਦੇ ਨਾਲ ਜਿਹੜੇ ਮਹਿਕਮੇ ਦੀ ਰਹਿਨੁਮਾਈ ਦੇ ਹੇਠ ਪਾ ਕੇ ਤੇ ਉਹਦੀ ਉਪਜਾਊ ਸ਼ਕਤੀ ਜਿਹੜੀ ਵਧਾਈ ਜਾਏਗੀ। ਇਸੇ ਤਰ੍ਹਾਂ ਹੀ ਜਿਹੜਾ ਐਨ ਆਰ ਐਲ ਐਮ ਦੀ ਸਹਾਇਤਾ ਦੇ ਨਾਲ ਸ- ਜਿਹੜੇ ਸ- ਸਵੈ ਸਹਾਇਤਾ ਗਰੁੱਪ ਹੈਗੇ ਨੇ ਪਿੰਡਾਂ ਦੇ ਵਿੱਚ ਚੱਲ ਰਹੇ, ਜੋ ਆਪਣੇ ਕੰਮ ਧੰਦੇ ਜਿਹੜੇ ਚਲਾ ਰਹੇ ਨੇ, ਉਹਨਾਂ ਨੂੰ ਸਮੇਂ ਸਿਰ ਸਰਕਾਰ ਵੱਲੋਂ, ਬੈਂਕਾਂ ਵੱਲੋਂ ਰਿਵਾਲਵਿੰਗ ਫੰਡ ਜਿਹੜੇ ਮੁਹੱਈਆ ਕਰਾਉਣਾ ਹੈ, ਇਹ ਸਾਰੇ ਜਿਹੜੇ ਹੈਗੇ ਨੇ ਇਹਦੇ ਮੁੱਖ ਮਕਸਦ ਨੇ, ਮੁੱਖ ਟੀਚੇ ਨੇ ਜੀ।
ਜੋ ਸਰਕਾਰ ਦੀਆਂ ਸਕੀਮਾਂ ਦੇ ਦੇ ਅਧੀਨ ਜੋ ਵੀ ਅਫਸਰ ਸਾਹਿਬਾਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ, ਇਸ ਕੈਂਪ ਦੇ ਦੌਰਾਨ ਉਹਨੂੰ ਪੂਰਨ ਸਹਿਯੋਗ ਮਿਲ ਰਿਹਾ ਹੈ। ਉਚੇਚੇ ਤੌਰ ਤੇ ਆਪੋ ਆਪਣੇ ਮੁਲਾਜ਼ਮ ਸਾਹਿਬ ਜੋ ਜਿੱਥੇ ਵੀ ਡਿਊਟੀਆਂ ਜਿਨ੍ਹਾਂ ਦੀਆਂ ਲੱਗੀਆਂ, ਉਹ ਆਪਣੀਆਂ ਸੇਵਾਵਾਂ ਦੇ ਰਹੇ ਹੈ। ਮਾਨ ਸਰਕਾਰ ਦਾ ਬਹੁਤ ਹੀ ਧੰਨਵਾਦ ਹੈ, ਜੋ ਕਿ ਚੰਗੇ ਉਪਰਾਲੇ ਕਰਕੇ ਚੰਗੀ ਲੋਕਾਂ ਨੂੰ ਸੇਧ ਦੇ ਰਹੇ ਹੈ। ਇਸ ਤੋਂ ਵੀ।